ਇਹ ਮਾਰਕਲ ਕਲੋਨੀ ਮੰਦਿਰ ਦੇ ਵਿੱਚੋਂ ਟੱਲ ਉਤਾਰ ਕੇ ਲੈ ਕੇ ਜਾ ਰਹੇ ਸੀਗੇ। ਆ ਸਾਰੇ ਮਾਰਕਲ ਕਲੋਨੀ ਵਾਲਿਆਂ ਨੇ ਫੜ ਲਏ। ਇਹ ਮੰਦਿਰ ਚੋਂ ਟੱਲ ਹੁਣ ਤੁਸੀਂ ਤਾਰੇ ਸੀ? ਕਿੱਥੋਂ ਫੜ ਕੇ ਲਿਆਏ ਆ ਤੁਹਾਨੂੰ?
ਉੱਪਰੋਂ ਬੰਨੇ ਤੋਂ ਜੀ।
ਕਿੱਥੋਂ ਬੰਦੇ ਤੋਂ ਫੜ ਕੇ ਲਿਆਏ ਇਹਨਾਂ ਨੂੰ? ਤਾਂ ਇਹੀ ਚੋਰ ਸੀਗੇ ਜਿਹੜੇ ਤੁਹਾਨੂੰ ਦੋਸਤੋ ਭੂਤਨਾਥ ਮੰਦਿਰ ਥੋੜੇ ਦਿਨ ਪਹਿਲਾਂ ਚੋਰੀ ਹੋਈ ਸੀਗੀ। ਇੱਕ ਏਸੀ ਦੀ ਪਾਈਪ ਅਗਰ ਟੁੱਟਦੀਆਂ ਤਾਂ ਪੰਜ ਹਜ਼ਾਰ ਰੁਪਏ ਲੱਗਦੇ ਆ, ਸਾਡੇ ਭੂਤਨਾਥ ਮੰਦਿਰ ਕਮੇਟੀ ਦੇ ਪੱਚੀ ਹਜ਼ਾਰ ਰੁਪਏ ਲੱਗ ਗਏ।
ਦਵਾਈ ਫੈਕਟਰੀ ਵੀ ਹੋਈ ਹੈ।
ਤਾਂ ਇਹ ਭੂਤਨਾਥ ਮੰਦਿਰ ਚੋਰੀ ਤੁਹਾਨੂੰ ਸੀਗੀ? ਤੀਜਾ ਬੰਦਾ ਸੀ ਤੁਹਾਡੇ ਨਾਲ?
ਦੂਸਰਾ ਸੀਗਾ ਰਾਹੁਲ ਸੀਗਾ ਯਾਰ।
ਨਾਮ ਦੱਸ। ਰਾਹੁਲ ਸੀਗਾ। ਕਿੰਨੇ ਦੀ ਵੇਚੀਆਂ ਸੀ ਪਾਈਪਾਂ? ਕਿਹੜੇ ਵਾਲੀਏ ਨੂੰ?
ਉਧਰ ਆ ਰਿਹਾ ਆ ਜੀ।
ਯਾਰ ਸਿੱਧਾ ਫੇਰ ਕਦੀ ਮਹਿੰਦਰਾ ਕੋਲੇ, ਕਦੀ ਆਰਿਆ ਸਮਾਜ।
ਹਾਂ, ਮਹਿੰਦਰਾ ਮਹਿੰਦਰਾ ਕਾਲਜ ਦੇ ਸਾਹਮਣੇ ਗਲੀ 'ਚ ਹੈ ਬੰਟੀ।
ਕੀ ਨਾਮ ਹੈ ਚੋਰ ਦਾ? ਕਿੰਨੇ ਦੀ ਵੇਚੀ ਸੀ?
ਚਾਰ ਸੌ।
ਪੱਚੀ ਹਜ਼ਾਰ ਦਾ ਮਾਲ ਚਾਰ ਸਮਾਨ, ਸਾਰੇ ਸਨੋਰੀ ਦੀ ਪੈਪਾਂ ਇਹਨਾਂ ਨੇ ਤਾਰੀ ਹੈ। ਟੋਟਲੀ ਸਭ ਮੰਨਦੇ ਹੈ। ਮੋਟਰਸਾਈਕਲ ਹੈ, ਮੋਟਰਸਾਈਕਲ ਇਹ ਚੋਰੀ ਕਰ ਰਹੇ ਹੈ। ਭੱਜੀ ਨਾ, ਕੋਸ਼ਿਸ਼ ਨਾ ਕਰਨੀ ਭੱਜਣ ਦੀ।
ਹਾਂ, ਕੀ ਨਾਮ ਹੈ ਤੇਰਾ?
ਮੇਰਾ ਸੋਨੂ ਜੀ।
ਤੇਰਾ ਕੀ ਨਾਮ ਹੈ?
ਰੋਹਿਤ ਜੀ।
ਹਾਂ, ਭੂਤਨਾਥ ਮੰਦਿਰ ਉਸ ਦਿਨ ਤੁਸੀਂ ਸੀਗੇ ਚੋਰੀ ਕਰੀ ਸੀ ਪਾਈਪਾਂ ਤੇ ਆ ਮੰਦਿਰ 'ਚ ਟੱਲ ਵੀ ਤੋੜ ਰਹੀ ਹੁਣ ਤੁਸੀਂ। ਕਿੰਨੇ ਦੀ ਵੇਚੀਆਂ ਸੀ ਭੂਤਨਾਥ ਮੰਦਿਰ ਤੋਂ ਤਾਰੀਆਂ ਹੋਈਆਂ ਪਾਈਪਾਂ?
ਚਾਰ ਸੌ ਜੀ।
ਕਿਸ ਨੂੰ?
ਕਬਾੜੀਆ ਜੀ।
ਕਿਹੜੇ ਕਬਾੜੀਆਂ? ਸਿੱਧੀ ਗੱਲ, ਸਿੱਧਾ ਜਵਾਬ।
ਬੰਟੀ ਕਬਾੜੀਆ ਜੀ।
ਇਹ ਕਿੱਥੇ ਹੈ?
ਇਹ ਇੱਧਰ ਹੈ ਜੀ, ਆਪਣਾ ਆਰਿਆ ਸਮਾਜ ਉਹ ਮਹਿੰਦਰਾ ਕਾਲਜ ਕੰਨੀ।
ਆ ਮਹਿੰਦਰਾ ਕਾਲਜ ਕੋਲ। ਤੇ ਹੁਣ ਜਿਹੜੇ ਹੋਰ ਉਰੇ ਨੇੜੇ ਨੇੜੇ ਕਿਹੜੀ ਕਿਹੜੀ ਦੁਕਾਨ ਦੀ ਤਾਰਾਂ ਤੋਰੀਆਂ ਸੀ? ਸਿੱਧੀ ਸਵਾਲ, ਸਿੱਧਾ ਜਵਾਬ। ਨਹੀਂ ਤੈਨੂੰ ਪਤਾ ਪਿੱਛੇ ਬੰਦੇ ਖੜੇ ਰਾਖਸ਼ਾਂ ਵਰਗੇ।
ਸ- ਸਰ ਜੀ, ਇਹ ਤਾਂ ਤਾਰਾਂ ਤਾਂ ਨਹੀਂ ਤੋੜੀ, ਉਧਰ ਪੇਪ ਚੱਕੇ ਸੀਗੇ ਜੀ।
ਕਿਹੜੇ?
ਹਾਂ, ਪੈਪ ਹੀ ਤੋੜੇ ਹੈ, ਪੈਪ ਹੀ।
ਉਹ ਬੈਂਕ ਵਾਲੇ ਵੀ ਤੁਹਾਨੂੰ ਤੋੜੀ ਸੀਗੀ, ਬੈਂਕ ਦੇ ਉੱਪਰ ਚੜ ਕੇ ਵੀ?
ਨਾ ਜੀ, ਬੈਂਕ ਵਾਲੀ ਨਹੀਂ ਤੋੜੀ ਹੈ, ਉਧਰ ਹੀ ਪਿਆ ਚੱਕੇ ਸੀਗੇ ਬਾਈ ਜੀ, ਸਾਨੇ ਇਹ ਕਰੀ ਸੀਗੀ ਜੀ ਬਾਈ।
ਔਰ ਰਾਹੁਲ ਕਿੱਥੇ ਚੋਰੀ ਕਰਕੇ ਆਇਆ? ਰਾਹੁਲ ਕਿੱਥੇ ਕਰਕੇ ਆਇਆ ਚੋਰੀ?
ਰਾਹੁਲ ਨਹੀਂ ਆਇਆ।
ਉਹ ਜਿਹੜੀ ਤੈਨੂੰ ਵੀਡੀਓ ਦਿਖਾਈ ਹੋਣੀ ਮੈਨੇ।
ਹਾਂ, ਇਹ ਉਸ ਉਸ ਦਿਨ ਦਾ ਹੀ ਮੇਰੇ ਨਾਲ ਨਹੀਂ ਆਇਆ, ਤਿੰਨ ਦਿਨ ਹੋ ਗਏ ਉਹਨੂੰ।
ਭੂਤਨਾਥ ਮੰਦਿਰ ਉਰੇ ਆ ਇੱਕ ਮਿੰਟ। ਭੂਤਨਾਥ ਮੰਦਿਰ ਤੇਰੇ ਨਾਲ ਕੌਣ ਕੌਣ ਸੀਗਾ? ਤੂੰ ਸੀ, ਹੋਰ?
ਆਏ ਕੇ ਸੀਗਾ ਜੀ।
ਹੋਰ ਤੀਸਰਾ ਕੌਣ ਸੀ?
ਇੱਕ ਹੋਰ ਮੁੰਡਾ ਸੀ, ਉਹ ਆਇਆ, ਉਹ ਰਾਹੁਲ ਨਾਮ ਸੀ ਜੀ ਉਹਦਾ।
ਨਾਮ ਕੀ ਸੀ? ਆ ਦੋਸਤੋ, ਇਹ ਭੂਤਨਾਥ ਮੰਦਿਰ ਦੇ ਵਿੱਚ ਚੋਰੀ ਜਿਹੜੀ ਹੋਈ ਸੀਗੀ, ਆ ਫੜ ਲਿਆ। ਤੇ ਇਹ ਸਾਰੇ ਦੋਸਤਾਂ ਨੂੰ ਜਿਨ੍ਹਾਂ ਦੀ ਵੀ ਸਨੌਰੀ ਅੱਡੇ ਦੇ ਨੇੜੇ ਤੇੜੇ ਏਸੀ ਦੀ ਪਾਈਪਾਂ ਚੋਰੀ ਹੋਈਆਂ, ਉਹ ਕੋਤਵਾਲੀ ਥਾਣੇ ਸੰਪਰਕ ਕਰੋ।